ਬੀਤੇ ਦਿਨ One Nation One Election bill ਨੂੰ ਲੋਕ ਸਭਾ 'ਚ ਬਹੁਮਤ ਮਿਲ ਗਈ, ਜਿਸ ਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਖਤ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ One Nation One Election ਨਹੀਂ ਬਲਕਿ One Nation One education ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਸਪੀਕਰ ਸੰਧਵਾਂ ਨੇ ਕਿਹਾ ਕਿ ਜੇਕਰ ਇਲੈਕਸ਼ਨ 5 ਸਾਲਾਂ 'ਚ ਇੱਕ ਵਾਰ ਹੋਣਗੀਆਂ ਤਾਂ ਫਿਰ ਲੀਡਰ ਤਾਂ ਦਿਖਣਗੇ ਹੀ ਨਹੀਂ, ਮੈਂ ਕਹਿੰਦਾ ਹਾਂ ਕਿ ਚੋਣਾਂ ਰੋਜ਼ ਹੋਣ ਤਾਂ ਜੋ ਲੀਡਰ ਲੋਕਾਂ ਦੇ ਅੱਗੇ ਪਿੱਛੇ ਰੋਜ਼ ਹੱਥ ਜੋੜ ਕੇ ਘੁੰਮਣ। ਹੋਰ ਕੀ ਕੁਝ ਕਿਹਾ ਕੁਲਤਾਰ ਸਿੰਘ ਸੰਧਵਾਂ ਨੇ, ਤੁਸੀਂ ਵੀ ਸੁਣੋ।
ਬਿਨਾਂ ਸੋਚੇ ਸਮਝੇ ਇਹ ਗਲਤ ਕੰਮ ਕਰਦੇ ਨੇ। ਸਾਡੇ ਦੇਸ਼ ਨੂੰ ਚਾਹੀਦਾ One Nation One Education. ਸਾਡੇ ਦੇਸ਼ ਨੂੰ ਚਾਹੀਦਾ One Nation One Health Care system. ਤੁਸੀਂ ਇੱਕ ਅਮੀਰ ਆਦਮੀ ਨੂੰ ਜਿਸ ਤਰ੍ਹਾਂ ਦੀ ਸਿਹਤ ਸੇਵਾਵਾਂ ਮਿਲਦੀਆਂ, ਉਸ ਤਰ੍ਹਾਂ ਦੀਆਂ ਹਰੇਕ ਗਰੀਬ ਨੂੰ ਮਿਲਣ। ਜਿਸ ਤਰ੍ਹਾਂ ਅਮੀਰ ਬੰਦੇ ਦਾ ਬੱਚੇ ਨੂੰ ਵਧੀਆ ਐਜੂਕੇਸ਼ਨ ਮਿਲਦੀ ਹੈ, ਉਸ ਤਰ੍ਹਾਂ ਦੀ ਐਜੂਕੇਸ਼ਨ ਸਾਡੇ ਗਰੀਬਾਂ ਨੂੰ ਮਿਲੇ। ਇਹ ਕਹਿੰਦੇ ਵੀ ਇਲੈਕਸ਼ਨ 5 ਸਾਲਾਂ ਬਾਅਦ ਹੋਣਗੇ, ਸਿਰਫ ਇੱਕੋ ਵਾਰੀ ਇਲੈਕਸ਼ਨ ਆਉਣਗੇ ਤੇ ਮੁੜ ਕੇ ਤਾਂ ਲੀਡਰਾਂ ਨੇ ਦਿਸਿਆ ਨਹੀਂ ਕਰਨਾ। ਮੈਂ ਤਾਂ ਕਹਿੰਦਾ ਰੋਜ਼ ਇਲੈਕਸ਼ਨ ਹੋਣੇ ਚਾਹੀਦੇ ਆ ਤਾਂ ਕਿ ਜਿਹੜੇ ਪੋਲੀਟੀਸ਼ੀਅਨ ਆ, ਜਿਹੜੇ ਲੀਡਰ ਆ, ਉਹ ਲੋਕਾਂ ਦੇ ਰੋਜ਼ ਹੱਥ ਜੋੜ ਕੇ ਉਹਨਾਂ ਦੇ ਅੱਗੇ ਪਿੱਛੇ ਫਿਰਨ। ਨਹੀਂ ਤਾਂ 5 ਸਾਲਾਂ ਬਾਅਦ ਆਇਆ ਕਰਨਗੇ, ਬਾਹਰ ਚਰਚਾ ਕਰਨਗੇ। ਤਾਂ ਬਿਨਾਂ ਸੋਚੇ ਸਮਝੇ ਇਹ ਗਲਤ ਕੰਮ ਕਰਦੇ ਨੇ। ਸਾਡੇ ਦੇਸ਼ ਨੂੰ ਚਾਹੀਦਾ One Nation One Education. ਸਾਡੇ ਦੇਸ਼ ਨੂੰ ਚਾਹੀਦਾ One Nation One Health Care system. ਤੁਸੀਂ ਇੱਕ ਅਮੀਰ ਆਦਮੀ ਨੂੰ ਜਿਸ ਤਰ੍ਹਾਂ ਦੀ ਸਿਹਤ ਸੇਵਾਵਾਂ ਮਿਲਦੀਆਂ, ਉਸ ਤਰ੍ਹਾਂ ਦੀਆਂ ਹਰੇਕ ਗਰੀਬ ਨੂੰ ਮਿਲਣ। ਜਿਸ ਤਰ੍ਹਾਂ ਅਮੀਰ ਬੰਦੇ ਦਾ ਬੱਚੇ ਨੂੰ ਵਧੀਆ ਐਜੂਕੇਸ਼ਨ ਮਿਲਦੀ ਹੈ, ਉਸ ਤਰ੍ਹਾਂ ਦੀ ਐਜੂਕੇਸ਼ਨ ਸਾਡੇ ਗਰੀਬਾਂ ਨੂੰ ਮਿਲੇ। ਇਹ ਕਹਿੰਦੇ ਵੀ ਇਲੈਕਸ਼ਨ 5 ਸਾਲਾਂ ਬਾਅਦ ਹੋਣਗੇ, ਸਿਰਫ ਇੱਕੋ ਵਾਰੀ ਇਲੈਕਸ਼ਨ ਆਉਣਗੇ ਤੇ ਮੁੜ ਕੇ ਤਾਂ ਲੀਡਰਾਂ ਨੇ ਦਿਸਿਆ ਨਹੀਂ ਕਰਨਾ। ਮੈਂ ਤਾਂ ਕਹਿੰਦਾ ਰੋਜ਼ ਇਲੈਕਸ਼ਨ ਹੋਣੇ ਚਾਹੀਦੇ ਆ ਤਾਂ ਕਿ ਜਿਹੜੇ ਪੋਲੀਟੀਸ਼ੀਅਨ ਆ, ਜਿਹੜੇ ਲੀਡਰ ਆ, ਉਹ ਲੋਕਾਂ ਦੇ ਰੋਜ਼ ਹੱਥ ਜੋੜ ਕੇ ਉਹਨਾਂ ਦੇ ਅੱਗੇ ਪਿੱਛੇ ਫਿਰਨ। ਨਹੀਂ ਤਾਂ 5 ਸਾਲਾਂ ਬਾਅਦ ਆਇਆ ਕਰਨਗੇ, ਬਾਹਰ ਚਰਚਾ ਕਰਨਗੇ ਤਾਂ।